ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ Medium ਚੈਨਲ ਦੇ ਵਿੱਚ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦੇ ਉੱਪਰ 5000 ਸਬਸਕ੍ਰਾਈਬਰਸ ਤੋਂ ਉੱਪਰ ਸਬਸਕ੍ਰਾਈਬਰ ਆ ਚੁੱਕੇ ਹਨ ਦੋਸਤੋ। ਇਸ ਕਰਕੇ ਤੁਹਾਡਾ ਤਹਿ ਦਿਲੋਂ ਧੰਨਵਾਦ ਦੋਸਤੋ, ਮੈਨੂੰ ਇੰਨਾ ਪਿਆਰ ਦੇਣ ਦੇ ਲਈ। ਦੋਸਤੋ, ਆਪਣੀ ਜਿਹੜੀ PSSSB 04/2016 ਜਿਸ ਦਾ ਪੇਪਰ 2018 ਦੇ ਵਿੱਚ ਮਈ ਮਹੀਨੇ ਦੇ ਵਿੱਚ ਹੋਇਆ ਸੀਗਾ, ਉਸ ਦਾ ਦੋਸਤੋ ਹੁਣ ਇਹਨਾਂ ਨੇ ਜਿਹੜਾ ਕਿ ਕਾਉਂਸਲਿੰਗ ਕੀਤੀ ਗਈ ਸੀਗੀ 11ਵੇਂ, 12ਵੇਂ ਅਤੇ ਪਹਿਲੇ ਮਹੀਨੇ 2019 ਦੇ ਵਿੱਚ ਦੋਸਤੋ, ਉਹਨਾਂ ਦੇ ਵਿੱਚ ਜਿਨ੍ਹਾਂ ਦੋਸਤਾਂ ਦੀ ਜਿਹੜੀ ਕਾਉਂਸਲਿੰਗ ਦੇ ਵਿੱਚ ਪੂਰੇ ਸਰਟੀਫਿਕੇਟ ਨਹੀਂ ਪਾਏ ਗਏ ਜਾਂ ਜਿਨ੍ਹਾਂ ਦੇ ਸਰਟੀਫਿਕੇਟਸ ਦੇ ਵਿੱਚ ਕੁਝ ਗਲਤੀਆਂ ਸਨ, ਉਹਨਾਂ ਦੇ ਲਈ ਦੋਸਤੋ ਇਹਨਾਂ ਨੇ ਇੱਕ ਆਖਰੀ ਮੌਕਾ ਦਿੱਤਾ। ਇਹਨਾਂ ਨੂੰ 13 ਤਰੀਕ ਤੀਜਾ ਮਹੀਨਾ 2018 2019 ਦੇ ਲਈ ਇਹਨਾਂ ਨੂੰ ਲਾਸਟ ਮੌਕਾ ਦਿੱਤਾ ਗਿਆ ਕਿ ਇਹ ਆਪਣੀ ਸਰਟੀਫਿਕੇਟ ਬੋਰਡ ਨੂੰ ਦਿਖਾ ਜਾਣ। ਦੋਸਤੋ, ਇਹਨਾਂ ਦੇ ਵਿੱਚ ਇਹਨਾਂ ਨੇ ਪੂਰੇ 48 ਜਣਿਆਂ ਦੀ ਲਿਸਟ ਪਾਈ ਹੈ ਦੋਸਤੋ। ਸੋ ਜਿਹੜੇ ਜਿਹੜੇ ਦੋਸਤਾਂ ਨੇ PSSSB ਦੇ ਵਿੱਚ 04/2016 ਦਾ ਕਾਉਂਸਲਿੰਗ ਦੇ ਕੇ ਆਏ ਸਨ, ਉਹ ਦੋਸਤ ਆਪਦਾ ਨਾਮ ਇਸ ਲਿਸਟ ਦੇ ਵਿੱਚ ਜ਼ਰੂਰ ਚੈੱਕ ਕਰ ਲਵੋ ਦੋਸਤੋ। ਕਈ ਵਾਰ ਕੋਈ ਸਰਟੀਫਿਕੇਟ ਉਰਾਂ ਪਰਾਂ ਹੋ ਜਾਂਦਾ ਹੈ ਕਿ ਕਈਆਂ ਦਾ ਸਰਟੀਫਿਕੇਟ ਉੱਥੋਂ ਜਿਹੜੀ ਫੋਟੋ ਸਟੇਟ ਹੈ ਉਹ ਖੋ ਵੀ ਸਕਦੀ ਹੈ ਦੋਸਤੋ। ਇਸ ਕਰਕੇ ਤੁਸੀਂ ਆਪਣਾ ਨਾਮ ਇਸ ਲਿਸਟ ਦੇ ਵਿੱਚ ਜ਼ਰੂਰ ਚੈੱਕ ਕਰ ਲਵੋ, ਕਿਉਂਕਿ 13 ਤਰੀਕ ਤੀਜਾ ਮਹੀਨਾ 2019 ਇਹਨਾਂ ਨੇ ਲਾਸਟ ਤਰੀਕ ਦਿੱਤੀ ਹੈ। ਇਸ ਕਰਕੇ ਤੁਸੀਂ ਆਪਣੀ ਲਿਸਟ ਦੇ ਵਿੱਚ ਆਪਣਾ ਨਾਮ ਜਾਂਚ ਲਵੋ ਦੋਸਤੋ। ਜਿਹੜਾ ਇਹ 48 ਜਣਿਆਂ ਦੀ ਲਿਸਟ ਹੈ, ਉਹ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਇਸ ਦਾ ਲਿੰਕ ਪਾ ਰਿਹਾ ਹਾਂ, ਤੁਸੀਂ ਉੱਥੋਂ ਇਹ ਲਿਸਟ ਚੈੱਕ ਕਰ ਸਕਦੇ ਹੋ, ਆਪਣੇ ਨਾਮ ਚੈੱਕ ਕਰ ਸਕਦੇ ਹੋ ਦੋਸਤੋ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੋਵੇਗੀ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿ ਹੋਰਾਂ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ ਦੋਸਤੋ। ਸੋ ਆਪਣੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਦੋਸਤੋ। ਸੋ ਸਤਿ ਸ਼੍ਰੀ ਅਕਾਲ ਦੋਸਤੋ।